ਸਿਰ ਤੇ ਡੱਬ ਨਹੀਂ ਉਂਗਰੀ, ਬਾਕੀ ਸਾਰੇ ਵੈਲ ਵੇਖੇ ਨੇ।
ਇੱਧਰ ਆ ਬਾਓ, ਇੱਧਰ ਆ ਇਕੱਠੇ ਨੂੰ ਬਈ, ਇੱਧਰ ਤੁਸੀਂ ਬੈਠ ਦੋ ਮਿੰਟ।
ਕੋਈ ਗੱਲ ਨਹੀਂ, ਇਹਦੇ ਇੱਥੇ ਹੀ ਬਹਿ।
ਬੀਬੀ ਹੁਣ ਤਾਂ ਤੁਹਾਨੂੰ ਸੱਦ ਮਾਰੇ ਮੱਥਰੋ ਆ ਜਾ। ਹੁਣ ਤੁਹਾਨੂੰ ਚੇਤਾ ਭੁਲਾਈ ਬੈਠੀ।
ਉੱਠ ਤੇ ਦੱਸ ਚਾ।
ਦੋ ਦਿਨ ਤੇ ਚਾਰ ਪੰਜ ਦਿਨ।
ਹਾਂਜੀ ਪ੍ਰਧਾਨ ਜੀ।
ਹਾਂਜੀ।
ਕੀ ਹੋਇਆ ਮਾਤਾ ਜੀ ਨੂੰ?
ਮਾਤਾ ਨੂੰ ਕੱਲ ਨੂੰ ਗਏ ਸੀ ਬਾਹਰ ਖੇਤੀ ਵੇਖਣ ਗਈ ਤੇ ਉੱਥੇ ਜਾ ਕੇ ਵੇਖਿਆ ਸੀ ਵਾਹੀ ਜੁੱਤੀ ਡੁੱਬੀ। ਦੋ ਢਾਈ ਦੇ ਕਿੱਲੇ ਸਾਡੇ ਕੋਲ ਜ਼ਮੀਨ ਹੈ, ਤਿੰਨ ਭਰਾ ਹੈ। ਮਾਤਾ ਪਾਰੋ ਬਾਈ ਪਤਨੀ ਫੌਜਾ ਸਿੰਘ ਦੀ, ਪਿੰਡ ਤੇਜਾ ਰੋਹਿਲਾ ਦੀ ਰਹਿਣ ਵਾਲੀ ਹੈ। ਜੋ ਕਿ ਖੇਤ 'ਚ ਗਈ ਏ ਪੋਤਰੇ ਦੇ ਨਾਲ ਗੇੜਾ ਮਾਰਨ ਵੀ ਚੱਲ ਮੈਂ ਉਹਦੇ ਵੇਖ ਆਵਾਂ ਵਾਹੀ ਜੁੱਤੀ ਵੀ ਡੁੱਬੀ ਕਿ ਬਚੀ।
ਠੀਕ ਹੈ ਜੀ।
ਉਹ ਜਦੋਂ ਵੇਖਿਆ ਤੇ ਉਹਨੇ ਸਾਰ ਸ਼ਾਇਦ ਤੂੜੀ ਤੱਪਾ ਹਰ ਸ਼ੈ ਲੁੜ ਚੁੱਕਿਆ ਸੀ। ਲੁੜਨ ਦੇ ਕਾਰਨ ਅਟੈਕ ਤਰ੍ਹਾਂ ਦਮ ਛਿੱਕ ਗਈ। ਜਦੋਂ ਘਰੇ ਆਈ ਤੇ ਢਿੱਲੀ ਹੋਈ ਤੇ ਡਾਕਟਰ ਨੂੰ ਬੁਲਾਇਆ।
ਠੀਕ ਹੈ ਜੀ।
ਰਾਤ ਨੂੰ ਡਾਕਟਰ ਨੇ ਦਵਾਈ ਪੱਟੀ ਕੀਤੀ, ਪਰ ਨਹੀਂ ਕਿ ਉਹਨੇ ਕਿਹਾ ਵੀ ਮੇਰੇ ਤੋਂ ਬਾਹਰ ਹੈ ਤੇ ਵੀ ਤੁਸੀਂ ਫਾਜ਼ਿਲਕਾ ਲਿਜਾ ਸਕਦੇ। ਪਾਣੀ ਦਾ ਭਾਅ ਸੀ ਬਹੁਤ, ਸਾਡਾ ਕੋਈ ਸਾਧਨ ਨਹੀਂ ਸੀ ਬੇੜੀ ਦਾ ਲਿਜਾਣ ਦਾ ਰਾਤ ਨੂੰ। ਇਸ ਲਈ ਰਾਤ ਨੂੰ ਮਾਤਾ ਨੇ ਦਮ ਤੋੜ ਦਿੱਤਾ।
ਰਾਤ ਦਾ ਕਿੰਨਾ ਸਮਾਂ ਸੀ?
ਦਸ
ਦਸ ਵਜੇ।
ਠੀਕ ਹੈ।
ਹਾਂ।
ਉਹ ਤਾਂ ਆਪਣੀਆਂ ਨੇ ਘਰੇ ਆਈਆਂ ਨੇ ਤੇ ਟਾਹਲੀਆਂ ਤੇ ਬੈਠੀਆਂ ਨੇ ਤੇ ਘਰੇ ਗਈਆਂ ਨੇ, ਪਰਸ਼ੋਤਮ ਲੈਣ ਗਿਆ ਹੈ। ਉਹ ਲਾਂਦੀਆਂ ਪਈਆਂ ਨੇ ਚੱਪਲਾਂ ਤੇ ਲਿਫਾਫਾ ਜਿਹਾ ਰੱਖਾ ਨੇ ਤੇ ਮੈਂ ਨਿੱਕੀ ਨੂੰ ਹੱਥ।